ਇਹ ਮਾੜੀ ਛੱਤ ਚ ਚੱਕਣੀ ਹੈ ਉੱਤਾ।
ਤਾਂ ਚੱਕਣੀ ਆ?
ਹਾਂਜੀ।
ਲੈ ਚੱਕ ਲਾ ਤਾਂ।
ਸ਼ੈੱਡ should ਪਾਲੀ ਤਾਂ ਚੱਕ ਕੇ,
ਪਾ ਲਾ।
ਸ਼ੈੱਡ ਪਾ ਲਿਓ ਤੁਸੀਂ ਇੱਕ ਵਾਰੀ।
ਥੱਲੇ ਤਾਂ ਨਾ ਆਏਗੀ।
ਹਾਂਜੀ, ਇਹ ਦੋਨੇ ਕਮਰੇ ਸੀ ਜਦੋਂ ਬਰਸਾਤ ਆਈ ਤੇ ਦੋਨੇ ਸੀ ਤੇ ਪਸ਼ੂਆਂ ਵਾਲੇ ਤੇ ਤੂੜੀ ਤਾੜੀ, ਹਾਂ ਦੂਜੇ, ਹਾਂ ਸਾਰਾ ਹੀ।
ਅੱਛਾ, ਪੂਰਾ ਕਮਰਾ ਹੀ ਡਿੱਗ ਪਿਆ।
ਤੇ ਉਹ ਫਿਰ ਉਦੋਂ ਮੈਂ ਆਪ ਇਕੱਠੇ ਇਕੱਠੇ ਕਰਵਾ ਕੇ ਪਾਸੇ ਕਰਵਾਏ ਨੇ।
ਅੱਛਾ ਅੱਛਾ
ਇਹ ਮੋਹਨ ਲਾਲ ਹੈ ਇਹਦੇ ਸੀ।
ਅੱਛਾ, ਚਲੋ ਕੋਈ ਨਹੀਂ, ਇੱਕ ਵਾਰੀ ਆਪਾਂ ਇਮੀਡੀਏਟ ਰਿਲੀਫ ਦੇ ਦਿੰਨੇ ਆ ਜਿਹੜਾ ਨਾ ਥੋੜਾ ਬਹੁਤ ਇਹ ਆਪਦਾ ਸੀ।
ਹਾਂ ਮੈਂ ਜੀ ਜੀ ਠੀਕ ਹੈ ਜੀ।
ਤੇ ਛੱਤ ਡਿੱਗੀ ਵਾਸਤੇ ਮੈਂ ਦੇਖਣ ਆਈ ਸੀ ਕਿਉਂਕਿ ਸੁਨੇਹੇ ਮਿਲ ਰਹੇ ਸੀਗੇ, ਤੇ ਜਿਹੜਾ ਹਲੇ ਸਰਕਾਰ ਵੱਲੋਂ ਆਉਣਾ ਉਹ ਤਾਂ ਹਲੇ ਟਾਈਮ ਲੱਗੂਗਾ, ਤਾਂ ਕਰਕੇ ਫਿਰ ਜਿੰਨਾ ਹੈ ਆਪਾਂ ਉਨੀ ਕੁ ਹੈਲਪ ਕਰ ਦਿੰਨੇ ਆ।
ਹਾਂ ਯੈਸ, ਕੋਈ ਗੱਲ ਨਹੀਂ, ਜਿੰਨਾ ਜੋ ਉਹਨੇ। ਓਕੇ ਓਕੇ।
ਕਿੰਨਾ ਦਾ ਹੈ ਇਹ?
ਇਹ ਮੋਹਨ ਲਾਲ ਇੱਧਰ ਆ ਕੇ ਹਾਂਜੀ,
ਅੱਛਾ, ਤੁਹਾਡਾ ਜੀ, ਤੁਹਾਡਾ, ਠੀਕ ਹੈ ਠੀਕ ਹੈ।
ਇਹਨਾਂ ਦਾ ਇਹ ਮੈਂ ਵੈਸੇ ਤਾਂ ਇਹਦੀ ਨਾ ਖਬਰ ਨਿਊਜ਼ ਲੱਗੀ ਹੋਈ ਹੈ, ਇਹਦੀ ਨਿਊਜ਼ ਵੀ ਲੱਗੀ ਹੋਈ ਸੀ, ਉਹ ਮੈਂ ਲਾਤੀ ਨਾਲ, ਉਹਦੀ ਵੀ ਲੱਗੀ ਹੋਈ ਸੀ, ਇਹਦੀ ਵੀ ਲੱਗੀ ਹੋਈ ਸੀ।
ਹਾਂ, ਆਹੀ ਅਰਸ਼ ਇਹਨਾਂ ਦਾ ਕਮਰਾ ਹੀ ਹੈ। ਅੱਛਾ ਅੱਛਾ, ਠੀਕ ਹੈ।
ਹਾਂ ਅੱਛਾ, ਤੁਸੀਂ ਫਿਲਹਾਲ ਆਓ,
ਚਲੋ ਇੱਕ ਵਾਰੀ ਤੁਸੀਂ ਸ਼ੁਰੂ ਕਰੋ ਕੰਮ, ਫਿਰ ਹੋਰ ਆਪਾਂ ਕਰਦੇ ਹਾਂ ਸਰਕਾਰ।
ਚਲੋ ਜਿੰਨਾ ਫਿਰ ਬਾਅਦ ਦੇ ਵਿੱਚ ਜੋ ਸਰਕਾਰ ਤੋਂ ਆਊਗਾ ਉਹ ਮੰਤਰੀ ਕਰਵਾ ਦੇਣਗੇ।
ਹਾਂ ਹਾਂ, ਹੌਲੀ ਹੌਲੀ ਹੈਲਪ ਕਰਦੇ ਹਾਂ।
ਫਿਲਹਾਲ ਤੁਸੀਂ ਕਰਾਓ।
ਇਹਨਾਂ ਘਰਾਂ ਹੀ ਕੰਮ ਹੀ ਕਰਦੇ ਆ ਜੀ, ਮੈਂ ਆਂਟੀ ਆ ਜੀ ਸਾਡੀ।
ਅੱਛਾ ਅੱਛਾ, ਪੂਰਾ ਹੀ ਡਿੱਗ ਪਿਆ?
ਹਾਂਜੀ, ਸਮਾਨ ਇਹਨਾਂ ਨੇ ਇੱਧਰ ਰੱਖਿਆ ਜੀ ਆਪਦਾ।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ ਜੀ।
ਉਹ ਪਿਛਲਾ ਸੀ, ਉਹਨਾਂ ਨੂੰ ਤਰਪਾਲ ਤਾਂ ਦੇਤੀ ਸੀ ਮਗਰਲਿਆਂ ਨੂੰ ਜੀ, ਉਹ ਵੀ ਕੰਧ ਸਾਂਝੀ ਸੀ ਜੀ।
ਅੱਛਾ ਅੱਛਾ,
ਉਹ ਵਿਚਾਰੀ ਵਿਡੋ ਹੈ ਜੀ ਲੇਡੀ ਪਿਛਲੀ।
ਇਹ ਪਿਛਲੇ।
ਕੋਈ ਨਹੀਂ ਕੋਈ ਨਹੀਂ, ਦੇਖ ਲੈਂਦੇ ਪਹਿਲੇ ਆ ਕਰ ਲਈਏ, ਫਿਰ ਹੁਣ ਇੱਧਰ ਇਹ ਇਹਨਾਂ ਦਾ
ਅੱਛਾ, ਆ ਆਉਣੀ ਆ ਮੈਂ ਤੁਹਾਡੇ ਵੀ ਆਉਣੀ ਆ। ਤੁਹਾਡਾ ਵੀ ਡਿੱਗਿਆ? ਡਿੱਗਣ ਵਾਲਾ ਹੋ ਗਿਆ?
ਕਿਹੜਾ ਤਰਪਾਲ ਪਵਾਈ ਹੈ ਜੀ।
ਅੱਛਾ,
ਤਰਪਾਲ ਪਵਾਤੀ ਨਾ ਜੀ।
ਚਲੋ ਕੋਈ ਨਹੀਂ, ਤੁਸੀਂ ਇੱਕ ਵਾਰੀ ਤੁਹਾਨੂੰ ਅਸੀਂ ਸਿਰ ਢੱਕਣ ਜੋਗਾ ਕਰ ਦਿੰਦੇ ਆ, ਸ਼ੈੱਡ should ਪਾ ਲਓ। ਲਿਆ ਅਰਸ਼ ਫੜਾ, ਹਲੋ ਮਤ ਕਰੋ, ਆਓ ਆਪਦਾ ਕੰਮ, ਛੱਤ ਬਣਾਓ।
ਤੇ ਮਾਤਾ ਜੀ, ਫਿਰ ਆਪਾਂ ਸੱਚ ਬੀਬੀ ਜੀ ਵੀ ਉਹ ਭਰ ਸਕਦੇ ਆਪਾਂ ਫਾਈਲ?
ਬਿਲਕੁਲ ਭਰ ਸਕਦੇ ਆ,
ਉਹ ਤਾਂ ਭਰਨੀ ਹੈ ਜੀ,
ਅੱਛਾ ਅੱਛਾ,
ਇਹ ਤਾਂ ਮੈਡਮ ਆਪਦੇ ਕੋਲੋਂ ਦੇ ਰਹੇ ਆ ਜੀ।
ਉਹ ਭਰਨੀ ਹੈ। ਇਹ ਤਾਂ ਮੰਤਰੀ ਸਾਹਿਬ ਨੇ ਵੈਸੇ ਇੱਕ ਵਾਰੀ ਤੁਹਾਡਾ ਕੰਮ ਚਲਾਉਣ ਵਾਸਤੇ ਤੁਹਾਨੂੰ ਦਿੱਤੇ ਆ, ਆਪਦੇ ਕੋਲੋਂ ਦੇ ਰਹੇ ਨੇ,
ਇਹ ਮੈਂ ਆਪਦੇ ਕੋਲੋਂ ਦਿੱਤੇ ਆ ਤੁਹਾਨੂੰ। ਹਾਂ,
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਤੁਹਾਡੀ ਫਾਈਲ ਨਹੀਂ ਰਿਜੈਕਟ ਹੁੰਦੀ, ਤੁਹਾਨੂੰ
ਤੁਹਾਡੀ
ਅੱਛਾ ਜੀ,
ਉਹ ਵੀ ਫਾਇਦਾ ਮਿਲੂਗਾ।
ਫਾਈਲ ਭਰੋ, ਜਿਹੜਾ ਵੀ ਸਰਕਾਰ ਵੱਲੋਂ ਆਊਗਾ ਉਹ ਅਲੱਗ ਆਊਗਾ।
ਠੀਕ ਹੈ ਜੀ।
ਹਾਂ, ਪਰ ਤੁਸੀਂ ਐਂ ਬੈਠੇ ਹੋ ਦਾ
ਹਾਂ
ਹਾਂਜੀ,
ਨੁਕਸਾਨ ਹੋ ਗਿਆ। ਇੱਕ ਵਾਰੀ ਮੈਂ ਤੁਹਾਡੀ ਹੈਲਪ ਕਰਨ ਆਈ ਆ,
ਬਸ
ਠੀਕ ਹੈ ਜੀ,
ਠੀਕ ਹੈ?
ਮੈਂ
ਧੰਨਵਾਦ ਜੀ, ਸ਼ੁਕਰ ਹੈ ਤੁਹਾਡਾ।
ਹਾਂ, ਠੀਕ ਠੀਕ। ਤੁਸੀਂ ਵਾਜਾਂ ਮਾਰਦੇ ਸੀ, ਦਿਖਾ ਮੈਨੂੰ ਕੀ ਹੋ ਗਿਆ। ਅੱਛਾ, ਕੀ ਆ ਚਾਹੁੰਦਾ?
ਚੋਂਦਾ ਵੀ ਹੈ ਤੇ ਡਿੱਗਣ ਵਾਲਾ, ਸਾਰੀ ਛੱਤ ਕੰਧ ਸਾਰੀ ਦਲ ਹੋਈ ਪਈ ਹੈ। ਇਹਦੇ ਰਾਤੀ ਜੀ ਨਹੀਂ ਕਰਦਾ ਸੌਣ ਤੇ ਵੀ ਕਿਹੜੇ ਵੇਲੇ ਡਿੱਗ ਸਕਦਾ। ਤਾਂ ਵੇਖ ਸਾਰੇ ਹੀ ਮੈਂ ਕੱਚਾ ਮਕਾਨ ਆ।
ਮੰਤਰੀ ਸਾਹਿਬ ਵੇਖੋ।
ਹੂੰ, ਕੀ ਕਰ ਸਕਦੇ ਆਪਾਂ ਇਹਦਾ?
ਰਿਪੇਅਰ ਹੋ ਜੂਗੀ ਜੀ, ਰਿਪੇਅਰ ਹੋ ਜੂ।
ਰਿਪੇਅਰ ਦਾ ਭਾਵੇਂ।
ਪਰਲੀ ਕੰਧ ਸਹੀ ਹੈ ਜੀ, ਇੱਧਰ ਮੰਨ ਲਓ।
ਹਨਾ?
ਹਾਂ, ਰਿਪੇਅਰ ਹੋ ਜੂ।
ਹਾਂ, ਰਿਪੇਅਰ ਲਈ ਇਹਨੂੰ ਹੈਲਪ ਕਰ ਦਿੰਨੇ ਆ। ਆ ਜਾ ਫਿਰ,
ਆ ਜਾਓ ਬੀਬੀ, ਅੱਗੇ ਆਓ। ਆ ਜਾਓ ਬੀਬੀ।
ਹਾਂ ਲੈ ਫੜ, ਕਰਾ ਇਹਨੂੰ ਸਹੀ।
ਇਹਨੂੰ ਠੀਕ ਠੀਕ ਕਰਵਾ ਲਓ।
ਬਾਕੀ ਤੁਸੀਂ ਸਕੀਮ ਕਿਉਂ ਭਰ ਦਿਓ ਤੁਸੀਂ, ਉਹ 'ਚ ਤੇਰਾ ਕੋਠਾ ਆ ਜਾਊਗਾ।
ਠੀਕ ਹੈ, ਉਹਦੇ ਚ ਵੀ ਭਰਾ ਦਾਂਗੇ ਤੇਰਾ, ਕਰਾ ਲਾ ਠੀਕ।
ਇਹ ਮੰਤਰੀ ਸਾਹਿਬ ਤੈਨੂੰ ਆਪਦੇ ਕੋਲੋਂ ਦੇ ਰਹੇ, ਠੀਕ ਹੈ।
ਠੀਕ ਹੈ। ਹਾਂ,
ਮੈਂ ਨਾ ਪੈ ਜਾਂਦਾ, ਕੱਚਾ ਮਕਾਨ ਹੈਗਾ।
ਤਾਂ ਆਹ ਦੇੜ ਲਾ ਨਾ।
ਨਹੀਂ ਨਹੀਂ, ਕੱਚੇ ਵਾਸਤੇ ਆਪਾਂ ਸਕੀਮ ਚ ਭਰਾ ਦਿੰਨੇ ਤੇਰਾ, ਇੱਕ ਵਾਰੀ ਤੂੰ ਸੂਤ ਕਰਾ ਲਾ ਇਹਨੂੰ, ਠੀਕ ਹੈ।
ਹੂੰ।
ਡਿੱਗਿਆ ਕਿ ਇਹਨਾਂ ਦਾ ਇਹਦੇ ਚ ਡੈਥ ਹੋ ਗਈ, ਡਿੱਗ ਗਿਆ।
ਹਾਂਜੀ, ਆਹ ਤਰਪਾਲ ਤਰਪੂਲ ਤੋਂ ਵੱਡੀ ਪਾਤੀ ਸੀ ਵਿਚਾਰੇ।
ਨਹੀਂ, ਇਹ ਡਿੱਗ ਕੇ ਇਹਦੇ ਚ ਡੈਥ ਹੋਈ ਆ?
ਨਹੀਂ, ਡੈਥ ਨਹੀਂ ਹੋਈ, ਵਿਚਾਰੇ ਨੂੰ ਵੀਲ ਚੇਅਰ ਚਾਹੀਦੀ ਸੀ ਜੀ। ਉਦੋਂ ਫਾਰਮ ਇੱਥੇ ਆਇਆ ਸੀ ਉਹਨਾਂ ਦਾ, ਡੈਥ ਹੀ ਹੋ ਗਈ ਜੀ ਉਹਨਾਂ ਦੀ, ਉਹ ਜ਼ਿਆਦਾ ਦੇ।
ਵੀਲ ਚੇਅਰ ਮਿਲੀ ਨਹੀਂ ਹਜੇ? ਅੱਛਾ, ਡੈਥ ਹੀ ਹੋ ਗਈ। ਤੇ ਹੁਣ ਕੌਣ ਹੈ ਘਰੇ?
ਅਸੀਂ ਉਹ ਮੰਮੀ ਤੇ ਬੇਟਾ ਉਹਨਾਂ ਦਾ ਜੀ, ਸਾਰਾ ਮਕਾਨ ਹੀ ਗਿਆ ਜੀ।
ਅੱਛਾ
ਆਜੋ ਮਾਤਾ, ਆਜੋ ਅੱਗੇ।
ਅੱਗੇ ਆ ਜਾ ਬੀਬੀ।
ਅੱਛਾ, ਹੋਰ ਕੌਣ ਹੈ ਘਰੇ ਤੁਹਾਡੇ ਨਾਲ?
ਹਾਂਜੀ।
ਹੋਰ ਕੌਣ ਹੈ ਘਰੇ?
ਹੋਰ ਜੀ, ਆਹ ਇੱਕ ਮੁੰਡਾ, ਉਹਦੀ ਵੀ ਲੱਤ ਕਮਜ਼ੋਰ ਆ, ਜ਼ੋਰ ਦਾ ਕੰਮ ਨਹੀਂ ਹੁੰਦਾ।
ਅੱਛਾ ਅੱਛਾ
ਮੋਟਰਸਾਈਕਲ ਸੀ ਪੁਰਾਣਾ ਜਿਹਾ, ਉਹ ਪੈਰ ਵਿੰਗਾ ਸੀ, ਮਸਾਂ ਤੇਲ ਤੂਲ ਮਸਲ ਮਸਲ ਸਿੱਧਾ ਕੀਤਾ।
ਅੱਛਾ, ਚਲੋ ਫਿਰ ਅ ਦਿਹਾੜੀ
ਠੀਕ, ਦਿਹਾੜੀ ਮਜ਼ਦੂਰੀ ਵਾਲੀ ਹੈ।
ਹਾਂਜੀ ਹਾਂ, ਤੇ ਉਹ ਮੋਟਰਸਾਈਕਲ ਵੀ ਇੱਥੇ ਖੜਾ ਸੀ, ਉਹ ਤੇ ਡਿੱਗ ਗਿਆ।
ਉਹ ਨਾਂ ਲਿਖਿਆ ਵਾ ਜਿਹਦੇ ਚ ਉਹ
ਤੁਸੀਂ ਬੀਬੀ
ਹਾਂਜੀ।
ਹਾਂ, ਉਹ ਭਰਿਆ ਜੀ ਲਿਖਿਆ।
ਆਵਾਸ
ਲਿਖਿਆ, ਫਾਰਮ ਭਰੇ ਨਾ?
ਹਾਂ।
ਹਾਂਜੀ, ਦਫ਼ਤਰ ਚ ਆਪਣੇ।
ਫਾਰਮ ਭਰੇ ਗਏ ਨਾ?
ਹਾਂਜੀ
ਹਾਂਜੀ।
ਫਾਰਮ ਭਰੇ ਗਏ। ਇੱਕ ਵਾਰੀ ਤੁਹਾਨੂੰ ਹੈਲਪ ਕਰ ਦਿੰਦੇ ਆ, ਤੁਸੀਂ ਇੱਕ ਵਾਰੀ ਆਪਦਾ ਇੱਥੇ ਸ਼ੈੱਡ
ਅੱਛਾ ਜੀ।
ਹਾਂ,
ਸ਼ੁੱਡ ਪਵਾ ਲਓ। ਹਾਂ ਲਓ, ਤਾਂ ਮੈਂ ਵੈਸੇ ਆਪਦੇ ਕੋਲੋਂ ਦੇਣ ਆਈ
ਅੱਛਾ ਜੀ।
ਇਹਦਾ ਆਪਦੇ ਕੋਲੋਂ ਦੇ ਰਹੇ ਮੰਤਰੀ।
ਆ। ਹਾਂ ਹਾਂ ਤੇ ਹਾਂ,
ਮੰਤਰੀ ਸਾਹਿਬ ਕੋਲੋਂ ਦੇਈ ਜਾਂਦੇ ਆ ਜੀ, ਸਰਕਾਰ ਦੀ ਮਦਦ
ਅੱਛਾ ਜੀ, ਕੋਈ
ਕਿਉਂਕਿ ਹਲੇ ਟਾਈਮ
ਨਹੀਂ
ਨਹੀਂ ਇਹ ਤਾਂ।
ਲੱਗ ਜਾਣਾ ਆਉਂਦਿਆਂ ਨੂੰ, ਉਹਨਾਂ ਚਿਰ ਤੁਸੀਂ ਆਪਦਾ ਸਿਰ ਢੱਕ ਕਰ ਲਓ, ਠੀਕ ਹੈ।
ਹਾਂਜੀ। ਹਾਂ, ਉਹ ਸਾਰੇ ਹੀ ਉਹ ਖਿੱਲਰ ਗਏ।
ਹਾਂ, ਚਲੋ ਕੋਈ ਨਹੀਂ,
ਕੋਈ ਨਹੀਂ।
ਕੋਈ ਤਰਪਾਲਾਂ ਨਾਲ ਨਹੀਂ ਖੜਦਾ, ਪਾਣੀ ਨਹੀਂ ਖੜਦਾ।
ਹਾਂ, ਹੋਰ ਮਾਤਾ ਭੇਜ ਦਾਂਗੇ ਤਰਪਾਲ ਇੱਕ ਹੋਰ ਤੁਹਾਨੂੰ ਦੇ ਦਾਂਗੇ
ਤਰਪਾਲਾਂ ਨਾਲ ਨਹੀਂ ਖੜਦਾ। ਹਾਂ, ਸਤਿ ਸ਼੍ਰੀ ਅਕਾਲ। ਹਾਂ,
ਹਾਂ।
ਨਾ ਕਿਸੇ। ਹਾਂ,
ਚੰਗਾ ਮਾਤਾ,
ਚੰਗਾ
ਭੇਜ ਗੋਰੇ ਦੇ ਹੱਥ
ਠੀਕ ਹੈ, ਠੀਕ।
ਚੰਗਾ, ਜਿਉਂਦੇ ਵਸਦੇ ਰਹੋ।
ਭੇਜ ਦੂੰਗਾ।
ਕਿੱਥੇ ਬੇਟਾ?
ਹੈ?
ਉਹ ਜਿਹੜਾ ਘਰ ਸੀ ਨਾ ਖੁਲਾਉਂਦੇ ਸੀ ਉਹ।
ਅੱਛਾ, ਉਹ ਕਾਲੇ ਦਾ ਉਹੀ ਹੈ ਜੀ।
ਅੱਛਾ,
ਕਾਲੇ ਦਾ ਨਾਂ ਛੋਟੇ ਹੀ ਕਿ ਬੇਟਾ ਜੀ?
ਕੀ ਹੈ ਕੀ ਬੇਟਾ, ਦੱਸ।
ਅੱਛਾ, ਜਿਹੜਾ ਸੁੱਤਾ ਹੀ ਰਹਿੰਦਾ ਉਹ ਨਹੀਂ।
ਇਹਨਾਂ ਨੂੰ ਹੈਲਪ ਕਰਨੀ ਸੀ।
ਹਾਂ, ਇਹ ਵੀ
ਚਲ ਫਿਰ ਇੱਥੇ ਫੜਾ ਦਿੰਦੇ ਹਾਂ। ਹਾਂ ਲੈ ਬੇਟਾ,
ਉਹ ਲੈ ਲਾ ਬੱਚੇ, ਕੋਈ ਨਹੀਂ, ਤੇਰੇ ਪਾਪਾ ਨੂੰ ਅੱਛੇ ਦੇ ਦੇ
ਤੇ ਆਪਦਾ ਤੁਸੀਂ ਇੰਤਜ਼ਾਮ ਕਰ ਲਓ।
ਤੁਸੀਂ ਰਿਪੇਅਰ ਕਰਾ ਲਓ ਕਿਹੜਾ ਮਕਾਨ ਮਕੂਨ ਦੀ, ਉਦੋਂ ਬਾਅਦ
ਕਹਿ ਦੇ ਆਪਾਂ ਫਾਈਲ ਲੈਦਾ ਭਰੀ ਵੀ ਆ ਹਜੇ ਕਰ।
ਹਾਂ,
ਕਰਦੇ ਆ,
ਠੀਕ ਹੈ, ਕੇਰਾ ਉਹ ਟੈਂਪਰੇਰੀ ਬਾਈ ਨੂੰ ਕਹਿ ਦੇ, ਮੈਂ ਫੋਨ ਵੀ
ਹੂੰ,
ਨਹੀਂ ਤਾਂ ਕਿਹੜਾ ਸ਼ੈੱਡ should ਪਾ ਲਓ।
ਕਰ ਲਾਂ, ਚੰਗਾ ਮੇਰੀ ਗੱਲ ਕਰਾ ਦੇ ਫੋਨ ਤੇ।
ਕਰਾ ਲਓ।
ਇਹ ਤਾਂ ਬਚਤ ਹੋ ਗਈ ਚਲਾ ਦੀ।
ਅੱਛਾ, ਛੱਤ ਡਿੱਗੀ।
ਹਾਂ,
ਮੈਂ ਵੀ ਅੰਦਰ ਵੀ ਆ ਦੇਖ ਲਓ।
ਅੱਗੇ ਦਿਖਾ ਦਿਓ ਕਿਹੜੀ ਡਿੱਗੀ ਹੈ।
ਇਹ ਐਡਾ ਨੀਵੀਆਂ ਕਿ ਨੀਵਾਂ ਕਿਉਂ ਹੈਗਾ?
ਆਹ ਤੇ ਮਿੱਟੀ ਦਾ।
ਅੱਛਾ, ਆਏ ਪਾਈ ਹੋਣੀ ਨਾ ਇਹਨੇ।
ਹਾਂ।
ਆਹ ਦੇਖ,
ਸ਼ੈੱਡ ਪਾਇਆ ਇਹੋ ਜਿਹਾ ਸ਼ੈੱਡ ਕਹਿ ਰਹੇ ਮੈਡਮ ਆਪਾਂ।
ਇਹੋ ਜਿਹਾ ਹੀ ਬ- ਪਾਲਾ, ਤੈਨੂੰ ਦੇ ਦਿੰਨੇ ਪੈਸੇ।
ਆਹ ਦੇਖ ਲਓ ਜੀ, ਆਹ ਸਾਰਾ
ਅੱਛਾ, ਠੀਕ ਹੈ,
ਪਹਿਲਾਂ ਸਮਾਨ ਇੱਧਰ ਗੁਆਂਢੀਆਂ ਨੇ ਰੱਖਿਆ ਜੀ।
ਗੁਆਂਢੀਆਂ ਦੇ ਰੱਖਿਆ।
ਹਾਂਜੀ, ਚੋਣ ਲੱਗ ਗਿਆ, ਸਾਰਾ ਡਿੱਗਣ ਵਾਲਾ।
ਹੂੰ,
ਉਹ ਬਚ ਗਈ, ਉਹ ਦੱਬੇ ਜਾਂਦੇ ਹੁੰਦੇ ਥੱਲੇ।
ਹੁਣ ਕਿਹੜਾ ਆ ਪਾਉਣਾ?
ਆਹੋ ਪਾਣੀ ਜੀ।
ਕਿਹੜੇ ਜਿਹੜੇ ਸ਼ੈੱਡ ਪਿਆ?
ਹਾਂਜੀ, ਨੇ ਪਰਲੇ ਪਿੱਛੇ।
ਪਰਲੀ ਜੀ ਡਿੱਗ ਗਈ ਛੱਤ ਵਾਲੀ।
ਡਿੱਗੀ ਕਿਹੜੀ ਆ?
ਉਹ ਡਿੱਗੀ ਹੈ ਜੀ।
ਆ ਵੀ ਡਿੱਗਣ ਵਾਲੀ ਹੈ ਜੀ, ਅੱਜ ਸਵੇਰੇ ਡਿੱਗ ਜੂਗੀ।
ਡਿੱਗੀ ਕੇ ਆ ਜਾਓ ਜੀ, ਆ ਜਾਓ।
ਨਾ ਭਰਾਵਾ, ਇਹਨਾਂ ਕਿ ਡਿੱਗ ਜੂਗੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮੈਡਮ।
ਕਿਹੜੀ ਡਿੱਗੀ ਆ ਦਿਖਾ।
ਹੋਰ ਮੈਡਮ ਜੀ, ਉਹ ਦੇਖੋ ਸਮਾਨ ਜਿਹੜਾ ਲੋਕਾਂ ਦੇ ਘਰੇ ਰੱਖ ਰੱਖਿਆ, ਕੀ ਕਰੀਏ?
ਆਏ ਲੰਬੀ ਲੰਬੀ ਹੈ ਨਾ।
ਹਾਂ, ਮੈਡਮ ਜੀ, ਰਾਤ ਨੂੰ ਡਿੱਗੀ ਪਾਸੇ ਸੀਗੇ, ਦਿਨੇ ਡਿੱਗਦੀ ਦੱ- ਦੱਬੇ ਜਾਂਦਾ ਸੀ ਕੋਈ ਨਾ ਕੋਈ।
ਅੱਛਾ। ਆ ਅੱਛਾ, ਇੱਥੇ ਪਾਈ ਹੋਣੀ ਆ ਨਾ। ਠੀਕ ਹੈ, ਠੀਕ ਹੈ।
ਹੋਰ ਮੈਡਮ ਜੀ ਕਰੋ, ਸੱਚੀ ਗੱਲ ਹੈ, ਹੁਣ ਸਰਦੀ ਦੇ ਵਿੱਚ ਕਿੱਥੇ ਵੜਨਗੇ ਵਿਚਾਰੇ?
ਹਾਂ ਕਹਿੰਦੇ ਆ। ਹੂੰ।
ਹੋਰ
ਆ ਲੈ ਫੜ, ਜਿਵੇਂ ਉਹ ਪਾਇਆ ਸ਼ੈੱਡ ਉਵੇਂ ਹੀ ਪਾ ਲਓ।
ਆਜੋ, ਘਰ ਦੇ ਮਾਲਕ ਨੇ।
ਬਾਕੀ ਤੁਹਾਡਾ ਇਹ ਨਹੀਂ
ਤੇ ਬਾਕੀ ਨਾ ਸਕੀਮ
ਆਈਏ ਕਰਦੇ ਮਾਲਕ
ਹਾਂ
ਕਰਦੇ ਮਾਲਕ।
ਆ।
ਮਾ ਆ ਮਾਲਕ
ਫਾਈਲ ਭਰ ਦਾਂਗੇ ਤੇ
ਹਾਂ ਠੀਕ ਹੈ, ਪਾ ਲਓ।
ਹਾਂਜੀ, ਫੈਲ ਭਰੀ ਹੋਈ ਸਾਰਾ।
ਤੁਹਾਨੂੰ ਉਹਦੇ ਚ ਪੈਸੇ ਆ ਜਾਣਗੇ।
ਫਾਈਲ ਵੀ ਭਰ ਦਾਂਗੇ ਇੱਕ ਵਾਰੀ ਆਪਦੇ ਕੋਲੋਂ ਤੁਹਾਨੂੰ ਕਰ ਰਹੇ ਆ ਤਾਂ ਕਿ ਤੁਹਾਨੂੰ ਤਕਲੀਫ ਨਾ।
ਫਾਈਲ ਤਾਂ ਮੈਡਮ ਭਰੀ ਹੋਈ ਹੈ ਤਾਂ ਭਰੀ। ਹਾਂ ਹਾਂਜੀ।
ਭਰੀ ਹੈ ਨਾ, ਉਹ ਵੀ ਆ ਜਾਣਗੇ, ਉਹ ਵੀ ਆ ਜਾਣਗੇ ਇੱਕ ਵਾਰੀ ਇਹਦੇ ਨਾਲ ਤੁਸੀਂ।
ਉਹ ਵੀ ਆਏਂਗੇ, ਇੱਕ ਵਾਰੀ ਸਿਰ ਢੱਕ ਹੋ ਜੂ ਨਾ ਆਪਾਂ ਨੂੰ, ਕਿਸੇ ਦੇ
ਵੀ ਸ਼ੈੱਡ should ਪਾ ਲਓ
ਹਾਂ
ਹੋਰ ਘਰੇ ਨਾ ਬੈਠਣਾ ਪਊ।
ਆਦਾ, ਮੰਤਰੀ ਸਾਹਿਬ ਕਹਿੰਦੇ ਆ।
ਹਾਂ,
ਹੁਣ ਨਾ ਠੰਡ 'ਚ ਵਿਚਾਰੇ ਵੜਨਗੇ ਵੀ ਕਿੱਥੇ? ਤੁਸੀਂ ਆਪ ਹੀ ਸਿਆਣੇ ਹੈਗੇ।
ਨਹੀਂ ਕਰ ਦੇਣਾ, ਹੋ ਜਾਊਗਾ ਤੁਹਾਡਾ ਕਵਰ ਹੋ ਜਾਊਗਾ। ਅੱਛਾ, ਤਰਪਾਲਾਂ ਥੱਲੇ ਹੀ ਬੈਠੇ ਆ।
ਹਾਂਜੀ, ਸਾਰਾ ਮਤਲਬ ਕਿ ਡਿੱਗ ਗਿਆ ਸੀ ਜੀ ਇਹਨਾਂ ਦਾ।
ਓਹੋ, ਕੋਈ ਨਹੀਂ, ਆ ਜਾਓ, ਆ ਜਾਓ, ਬਾਹਰ ਆ ਜਾਓ।
ਆ ਜਾਓ ਬਾਹਰ ਹੀ ਆ ਜਾਓ ਕਾਕੂ, ਆ ਜਾਓ।
ਹੂੰ, ਸਤਿ ਸ਼੍ਰੀ ਅਕਾਲ। ਤੁਹਾਡਾ ਹੀ ਆ?
ਇਹਨਾਂ ਦਾ ਜੀ ਮਕਾਨ
ਅੱਛਾ।
ਸਾਰਾ ਡਿੱਗ ਗਿਆ ਸੀ ਜੀ, ਇੱਧਰੋਂ ਵੀ ਤੇ ਇੱਧਰੋਂ ਵੀ।
ਹੂੰ, ਅੱਛਾ, ਬੁਲਾ ਲਓ, ਮੁੰਡਾ ਹੈਗਾ ਅੰਦਰ?
ਆ ਜਾਓ, ਆ ਜਾਓ, ਛੱਡ ਦਿਓ, ਕੋਈ ਗੱਲ ਨਹੀਂ, ਆ ਜਾਓ, ਇੱਥੇ ਕਰ ਦਿਓ।
ਅੱਛਾ,
ਇਹ ਹਾਂਜੀ, ਇਹਨਾਂ ਦਾ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ। ਚਲੋ ਇੱਕ ਵਾਰੀ ਨਾ ਤੁਹਾਨੂੰ ਅਸੀਂ ਪੈਸੇ ਦੇਣ ਆਏ ਆ ਵੀ ਆਪਦਾ ਸ਼ੈੱਡ ਪਾ ਕੇ ਆਹ ਤਰਪਾਲਾਂ ਜੀਆਂ ਤਾਂ ਪਾਸੇ ਕਰੋ, ਬਹਿਣ ਜੋਗੇ ਹੋ ਜਾਓ। ਬਾਕੀ ਜਿਹੜੀ ਸਰਕਾਰ ਵੱਲੋਂ ਸਹਾਇਤਾ ਰਾਸ਼ੀ ਆਉਣੀ ਉਹ ਵੀ ਆਊਗੀ। ਇੱਕ ਵਾਰੀ ਤੁਸੀਂ ਤਰਪਾਲਾਂ 'ਚ ਬੈਠੇ ਤਾਂ ਕਰਕੇ ਦੇਣ ਆਏ ਆ। ਆਹ ਲਓ ਫੜੋ, ਇਹ ਪਵਾਓ ਸ਼ੈੱਡ ਆਪਦਾ। ਠੀਕ ਹੈ। ਹੂੰ, ਸਿਰ ਢੱਕ ਹੋ ਜਾਊਗਾ।
ਇੱਕ ਵਾਰੀ ਨਾ ਉਹ ਕਰ ਲਓ, ਸ਼ੈੱਡ ਪੈ ਜਾਊਗਾ, ਸਿਰ ਢੱਕ ਹੋ ਜੂ ਤੁਹਾਡਾ, ਵਧੀਆ ਸਮਾਨ ਸਮੂਨ ਰੱਖਿਆ ਜਾਊ, ਤਰਪਾਲਾਂ 'ਚ ਨਾ ਬੈਠੋ, ਕਿਉਂਕਿ ਇਹਦੀ ਆਉਂਦੀ ਕਿਸ਼ਤ ਟਾਈਮ ਲੱਗ ਜਾਂਦਾ, ਸਰਕਾਰ ਦਾ ਪ੍ਰੋਸੀਜਰ ਥੋੜਾ ਲੰਮਾ ਹੁੰਦਾ।
ਹਾਂ, ਫਿਰ ਉਦੋਂ ਤੱਕ ਆਉਂਦੇ ਆਉਂਦੇ ਟਾਈਮ ਲੱਗ ਜਾਣਾ ਨਾ ਤਰ ਹਾਂ,
ਸ਼ੈੱਡ ਦਾ ਪੁੱਛਿਆ ਸੀ, ਤੀਹ ਹਜ਼ਾਰ ਰੁਪਇਆ ਮੰਗਦੇ ਸੀ।
ਕੇਰਾਂ ਕੇਰਾਂ ਪੰਦਰਾਂ ਬਾਈ ਪੰਦਰਾਂ ਦਾ ਪਾ ਲਓ ਨਾ, ਸਾਰਾ ਨਾ ਕਵਰ ਕਰੋ,
ਨਹੀਂ ਮੰਗਦੇ ਤੁਹਾਨੂੰ ਪਵਾ। ਹਾਂ, ਹੂੰ,
ਉਸ ਹਿਸਾਬ ਨਾਲ ਪਵਾ ਦਿੰਦੇ ਜੀ ਇਹਨਾਂ ਦਾ
ਇੱਕ ਵਾਰੀ ਉਹ ਪਾ ਲਓ। ਹਾਂ,
ਕੋਈ ਨਹੀਂ, ਜੇ ਨਾ ਪਿਆ ਨਾ ਫਿਰ ਮੈਨੂੰ ਦੱਸ ਦੀ, ਕੋਈ ਨਹੀਂ ਹੋਰ ਕਰ ਦਾਂਗੇ ਫਿਰ ਹੈਲਪ।
ਵੀ ਇੱਕ ਵਾਰ ਕਵਰ ਜੀ। ਠੀਕ ਹੈ ਜੀ, ਉਸ ਹਿਸਾਬ ਨਾਲ ਪਵਾ ਦਾਂਗੇ।
ਹਾਂ,
ਜੇ ਅਹ, ਹੋਈ ਕੋਈ ਦਿੱਕਤ ਫਿਰ ਫਿਰ ਮਦਦ ਕਰ ਦੇਣਗੇ। ਕੋਈ ਨੀ, ਤੁਸੀਂ ਬੇਫਿਕਰ ਹੋ ਜਾਓ, ਤੁਹਾਡੇ ਨਾਲ ਹੈਗੇ ਆ।
ਹੂੰ, ਇੱਕ ਵਾਰੀ ਸ਼ੁਰੂ ਕਰ ਲਓ ਕੰਮ। ਹਾਂ
ਦੇਖੋ, ਇੱਕ ਵਾਸਤੇ ਤੁਸੀਂ ਕਿਹਾ ਤੇ ਆਏ ਨਾ ਜੀ, ਤੁਸੀਂ ਬੇਫਿਕਰ ਹੋ ਜਾਓ, ਤੁਹਾਡੇ ਨਾਲ ਹੈ ਸਾਰੇ।
ਹਾਂ,
ਠੀਕ ਹੈ ਜੀ।
ਜਿੱਥੇ ਤੱਕ ਅੜਚਣ ਆਈ ਉੱਥੇ ਮੈਨੂੰ ਦੱਸ ਦੇਣਾ।
ਇਸ ਮਾਤਾ ਦਾ ਤਾਂ ਵਿਚਾਰੀ ਦਾ ਕੱਲੀ ਹੈ
ਇਹ ਇਕੱਲੀ ਆ?
ਆ ਇੱਕ ਕਮਰਾ ਵਾ ਤਰਪਾਲ ਤੋਂ ਪਵਾ ਦੀ ਜੀ।
ਜੀ। ਆਰਾਮ ਨਾਲ ਜੀ, ਆਰਾਮ ਨਾਲ। ਆ ਜਾ ਮਾਤਾ ਜੀ, ਨਹੀਂ ਕੋਈ ਨਹੀਂ, ਆਰਾਮ ਨਾਲ।
ਆ ਸਮਾਨ
ਅੱਛਾ, ਕੋਈ ਨੀ।
ਆ ਜਾ ਮਾਤਾ। ਆਏ ਜੀ ਮਾਤਾ, ਇਸ ਨੇ ਆਏ, ਇਸ ਨੇ ਤਾਂ ਵਿਚਾਰੀ ਨੇ ਜੀ ਆਪਦਾ ਸਾਰਾ ਜੀਵਨ
ਕਿਹੜੀ ਆ ਮਾਤਾ, ਕਿੱਥੇ ਆ? ਅੱਛਾ, ਓਹੋ,
ਆ ਮਿੰਟ ਦਿਖਾਵਾਂ ਮੈਡਮ।
ਹੀ ਹਿਸਾਬ ਇੱਥੇ ਰੱਖਿਆ।
ਫੇਰ ਇਹਦੀ ਹੈਲਪ ਕਰਦੀ ਤੂੰ, ਮੈਂ ਪੈਸੇ ਦੇ ਜਾਨੀ ਆ।
ਆਇਓ ਦੇਖੋ ਜੀ ਮੈਡਮ ਜੀ।
ਹੈ, ਹਾਂ।
ਹਾਂਜੀ, ਹੋਰ ਵਿਚਾਰੇ ਦਾ
ਪਾਸੇ ਸਾਰਾ ਹੋਇਆ ਪਿਆ ਹੈਗਾ।
ਅੱਛਾ, ਸਤਿ ਸ੍ਰੀ ਅਕਾਲ। ਕੋਈ ਨਹੀਂ ਮਾਤਾ, ਕੋਈ ਨਹੀਂ,
ਕੱਲੀ ਹੈਗੀ ਜੀ, ਇਹਦਾ ਕੋਈ ਵੀ ਵਿਚਾਰੀ ਦਾ ਅੱਗੇ
ਹਾਂ, ਅੱਗੇ
ਕਰਦੇ ਕਰਦੇ।
ਨਾ ਹੈ।
ਵੀ ਤੁਸੀਂ ਕ- ਕੀਤਾ ਸੀ ਕਿ ਪੈਸੇ ਦੇਵਾਂਗੀ ਤੈਨੂੰ, ਬਣਾ ਲਈ ਤੂੰ ਮਕਾਨ, ਉਹ ਵੀ ਮਿਲੇ ਨਹੀਂ ਮੇਰੇ ਤੋਂ, ਹਨਾ।
ਹੂੰ, ਹਾਂ, ਦੇ ਦਿੰਨੇ ਤੈਨੂੰ ਪੈਸੇ ਦੇ। ਆ ਲੈ ਅਰਸ਼ ਦੇ ਪੈਸੇ, ਆ ਲੈ ਫੜ।
ਲੈ
ਕਰਾ ਆਪਦਾ ਤੂੰ।
ਤੁਸੀਂ ਮਕਾਨ ਬਣਾ ਆਪੇ ਬਣਾਓ, ਮੈਂ ਨਹੀਂ ਬਣਾਉਂਦੀ।
ਤੂੰ ਤੇਰਾ ਕੌਣ ਮੁੰਡਾ?
ਮੇਰੇ ਕੋਲ ਕੋਈ ਨਹੀਂ ਹੈਗਾ।
ਇੱਕ ਮਿੰਟ, ਮੈਂ ਦੱਸਾਂ ਗੱਲ ਜਿਹੜੀ ਨਾ ਉਹ ਅਹ, ਸਹਾਇਤਾ ਆਣੀ ਹੈ ਨਾ ਪਿੱਛੋਂ ਸਰਕਾਰ ਤੋਂ, ਉਹ ਹਜੇ ਆਈ ਨਹੀਂ। ਇਹ ਤੁਹਾਨੂੰ ਐਮਰਜੈਂਸੀ ਵਾਸਤੇ ਦੇ ਰਹੇ ਆ।
ਐਮਰਜੈਂਸੀ ਵਾਸਤੇ ਆਪਦਾ ਹੱਲ ਕਰਨਾ, ਠੀਕ ਹੈ?
ਕੋਈ ਹਾਲ ਨਹੀਂ, ਮੇਰੇ ਕੋਲ ਉੱਤੋਂ ਵੀ ਆਉਂਦਾ ਪਾਣੀ, ਥੱਲੇ ਵੀ ਆਉਂਦੇ।
ਤੂੰ ਹੈਲਪ ਕਰਦੀ ਮਾਤਾ ਦੀ।
ਇਹ ਕਰਕੇ ਇਹ ਕਰ ਕਰੀ ਜਾਂਦਾ ਵਿਚਾਰਾ।
ਕੱਲੀ ਜਣੀ ਹੋਰ।
ਹਾਂ।
ਕੱਲੀ ਹੈ ਚੱਲ ਫਿਰ।
ਨੂੰ ਨਾ ਤਾਂ ਪ੍ਰਧਾਨ ਮੰਤਰੀ ਆਵਾਸ ਯੋਜਨਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਤੁਹਾਡੀ ਵੀ ਛੱਤ ਡਿੱਗ ਪਈ? ਅੱਛਾ, ਹੂੰ।
ਇਹ ਤਾਂ ਜੀ ਰਾਤ ਨੂੰ ਕੋਈ ਦੋ ਢਾਈ ਵਜੇ ਦੇ ਮਿੱਟੀ ਡਿੱਗਣ ਲੱਗ ਗਈ, ਕਿਤੇ ਮੁੰਡੇ ਨੂੰ ਪਤਾ ਲੱਗ ਗਿਆ, ਮੁੰਡੇ ਤੇ ਨੌ ਸੁੱਤੇ ਸੀਗੇ।
ਅੱਛਾ।
ਫਟਾਫਟ ਉਹਨਾਂ ਨੇ ਬੈੱਡ ਕੱਢਣ ਦੀ ਕੋਸ਼ਿਸ਼ ਕੀਤੀ, ਇਹਨੇ ਸਾਰਾ ਕੁਝ ਡਿੱਗ ਗਿਆ।
ਬਸ ਜਾਨ ਦੀ ਬਚਤ ਹੋ ਗਈ, ਸੱਟ ਸੁੱਟ ਤਾਂ ਨਹੀਂ ਲੱਗੀ ਕਿਸੇ ਤੇ?
ਸੱਚ ਰਹੇਗਾ।
ਠੀਕ ਹੈ, ਠੀਕ ਹੈ।
ਅੰਦਰ ਉਹ ਪੇਟੀਆਂ ਪੁੱਟੀਆਂ ਗਈਆਂ, ਉਹ ਟੁੱਟ ਗਈਆਂ।
ਹੂੰ ਹੂੰ ਹੂੰ।
ਬੈੱਡ ਬੁੱਡ ਸਾਰਾ।
ਇਹ ਵੀ ਨਾ ਢ- ਢਹਿਣ ਵਾਲਾ ਹੀ ਹੈ, ਇਹਨੂੰ
ਇਹ ਚੋਂਦਾ ਸਾਰਾ ਚੋਂਦਾ।
ਇਹਨੂੰ ਭਰ ਕੇ ਨਾ ਉੱਚਾ ਕਰਕੇ ਤੂੰ ਸ਼ੈੱਡ ਹੀ ਪਾ ਲਓ ਸਾਰੇ ਪ੍ਰੋਪਰ।
ਚੋਂਦਾ ਹੈ।
ਤੇ ਕਮ ਸੇ ਕਮ ਜਿੰਨਾ ਚਿਰ ਛੱਤ ਦਾ ਇੰਤਜ਼ਾਮ ਨਹੀਂ ਹੁੰਦਾ ਆਪਣੀ ਦਾ।
ਉਹਦੇ ਚ ਤਾਂ ਪਾ ਲਿਆ ਨਾ, ਸਕੀਮ ਦੇ ਵਿੱਚ ਪਵਾਤਾ?
ਹਾਂ, ਉਹ ਮੈਂ ਪਵਾਤਾ ਜੀ।
ਉਹ ਪਵਾਤਾ। ਇੱਕ ਵਾਰੀ ਸ਼ੈੱਡ ਪਾਉਣ ਜੋਗਾ ਤੁਹਾਨੂੰ ਉਹਨੇ ਚਿਰ ਉਹ ਟੈਂਪਰੇਰੀ ਦੇ ਦਿੰਦੇ ਆ ਵੀ ਆਪਦਾ ਸ਼ੈੱਡ should ਪਾ ਕੇ ਬਹਿਣ ਜੋਗੇ।
ਗਾਡਰ ਵੀ ਚੋਂਦੇ ਆ।
ਕਰ ਲਿਓ ਕੰਪਲੀਟ।
ਹਾਂ ਹਾਂ।
ਸਰਕਾਰ ਤੋਂ ਨਾ ਜਿਹੜੀ ਮਕਾਨ ਦੀ ਰਾਸ਼ੀ ਉਹ ਆਣੀ ਹੈ ਜੀ, ਤੇ ਮੰਤਰੀ ਸਾਹਿਬ
ਪਰ ਉਨੀ ਦੇਰ ਤੁਹਾਨੂੰ ਅਸੀਂ ਰਿਲੀਫ ਦੇ ਰਹੇ ਆ ਵੀ ਕੋਈ ਆਪਦਾ ਸ਼ੈੱਡ should ਪਾ ਕੇ ਆਪਦਾ ਕਰ ਲਓ, ਹਨਾ? ਹੂੰ ਹਾਂ, ਤੇ ਹਲੋ, ਇੱਕ ਵਾਰੀ ਸ਼ੈੱਡ should ਪਾ ਕੇ ਬਹਿਣ ਜੋਗੇ ਹੋ ਜਾਓ, ਬਾਕੀ ਜਿਹੜੀ ਸਰਕਾਰ ਵੱਲੋਂ ਆਉਣੀ ਉਹ ਵੀ ਆਊਗੀ, ਪਰ ਇੱਕ ਵਾਰੀ ਕੋਲੋਂ ਕਰ ਰਹੇ ਆ ਤਾਂ ਕਿ ਤੁਹਾਡਾ ਬਹਿਣ ਜੋਗੇ ਹੋ ਜਾਓ।
ਠੀਕ ਹੈ, ਸ਼ੈੱਡ ਪਾ ਕੇ ਨਾ ਬਹਿਣ ਜੋਗੇ ਹੋ ਜਾਓ।
ਹਾਂ। ਹਾਂ।
ਹਾਂ, ਇੱਥੇ ਓਪਨ ਚ ਪਾ ਲਓ।
ਹਾਂ।
ਵਿੱਚ ਜੇ ਉਹ ਚ ਨਹੀਂ ਪਾਉਣਾ, ਕੰਧਾਂ ਕੁੰਧਾਂ ਲੱਗਦਾ।
ਹੂੰ ਠੀਕ ਹੈ।
ਤੇ ਮੈਡਮ ਜੀ, ਕੰਮ ਤੁਸੀਂ ਬਹੁਤ ਸੋਹਣੇ ਕਰ ਰਹੇ ਹੋ, ਬਹੁਤ ਵਧੀਆ ਕਰ ਰਹੇ ਹੋ, ਬਹੁਤ। ਮੈਂ ਕਹਿੰਦਾ ਸਰਕਾਰਾਂ ਆਈਆਂ ਪਰ ਤੁਹਾਡੇ ਵਰਗੀ ਸਰਕਾਰ ਨਹੀਂ ਆਈ।
ਧੰਨਵਾਦ।
ਠੀਕ ਹੈ ਮੈਮ ਜੀ, ਇੱਕ ਤੁਸੀਂ ਪਾਣੀ ਵਾਲਾ ਕੰਮ ਜ਼ਰੂਰ ਕਰਾਓ ਜੀ। ਮੈਂ ਹਾਂਜੀ, ਬੜਾ ਗੰਦਾ ਪਾਣੀ ਆਉਂਦਾ ਜੀ।
ਪਾਣੀ ਵਾਲਾ, ਪਾਣੀ ਵਾਲਾ। ਆਏ ਕਰ ਦਾਂਗੇ ਅਰਸ਼, ਆਪਾਂ ਵਾਰਡ ਵਾਈਜ਼ ਹੀ ਉਹਨੂੰ ਲਿਆ ਕੇ ਨਾ ਐਸਡੀਓ ਨੂੰ ਵੀ ਇਹਨਾਂ ਨੂੰ ਪਾਣੀ ਦਿਖਾਉਣੇ ਆ।
ਟੈਂਕੀ ਬਣ ਜਿਹੜੀ ਟੈਂਕੀ
ਵੈਸੇ ਨਾ ਟੈਂਕੀ ਨਵੀਂ ਬਣ ਰਹੀ ਹੈ, ਉਹਦੇ ਨਾਲ ਤੁਹਾਨੂੰ ਬਹੁਤ ਫਰਕ ਪਊਗਾ।
ਮੈਂ ਤਾਂ ਕਿ ਨਜ਼ਾਰਾ ਹੀ ਲਿਆਦਾ ਤੁਸੀਂ, ਸਰਕਾਰ ਆਈ ਤਾਂ ਬੜਾ ਵਧੀਆ ਕੰਮ ਹੈ, ਪਰ ਜਿਹੜਾ ਤੁਸੀਂ ਇਹ ਕੰਮ ਕਰਾ ਦੇਣਾ, ਮੈਂ ਕਹਿੰਦਾ ਨਜ਼ਾਰਾ ਆ ਜਾਊਗਾ ਜੀ, ਗਰੀਬ
ਟੈਂਕੀ ਦੇ ਥਰੂ ਪਾਈਪਾਂ ਇੱਧਰ ਜੁੜ ਜਾਣਗੀਆਂ ਨਾ, ਤੁਹਾਡਾ ਕਨੈਕਸ਼ਨ ਇੱਧਰ ਜੁੜ ਜਾਊਗਾ।
ਨਹੀਂ, ਤੇਰੇ ਨਾਲ ਕੌਣ ਕੌਣ ਰਹਿੰਦਾ?
ਘਰ ਵਾਲਾ ਬਿਮਾਰ ਰਹਿੰਦਾ ਆ ਸਾਰਾ। ਵੇਖਾ, ਅੰਦਰ ਵੜ ਕੇ ਵੇਖੋ ਜਾ।
ਹਾਂ, ਦੇਖ ਲਿਆ ਮੈਂ ਤਾਂ।
ਪੱਤੀਆਂ ਨਿਕਲੇ, ਮੈਂ ਸਾਰੇ ਸਰਵੇ ਕੀਤਾ ਸੀਗਾ ਜੀ।
ਹਾਂ।
ਸਰਵੇ ਕਰਵਾ ਦਿੰਦੇ। ਇਹਦਾ ਪ- ਪਵਾਇਆ ਵਾ ਬਸ ਜੋ ਇਹਨਾਂ ਜੀ?
ਮੇਰੇ ਤਾਂ ਕੋਈ ਕਮਾਣੀ ਹਾਂ।
ਕੀ? ਕਮਾਉਣ ਵਾਲਾ ਤਾਂ ਹੈ ਨਹੀਂ, ਕਰੇਂਗੀ ਕੀ?
ਇਹ ਮਾੜੀ ਛੱਤ ਚ ਚੱਕਣੀ ਹੈ ਉੱਤਾ।
ਤਾਂ ਚੱਕਣੀ ਆ?
ਹਾਂਜੀ।
ਲੈ ਚੱਕ ਲਾ ਤਾਂ।
ਸ਼ੈੱਡ should ਪਾ ਲਈ ਤਾਂ।
ਪਾ ਲਾ।
ਸ਼ੈੱਡ ਪਾ ਲਿਓ ਤੁਸੀਂ ਇੱਕ ਵਾਰੀ।
ਥੱਲੇ ਤਾਂ ਨਾ ਆਏਂਗੀ।
ਠੀਕ ਹੈ ਜੀ, ਫਿਰ ਜਦੋਂ ਆਣਗੇ ਨਾ ਸ਼ੈੱਡ ਜਦੋਂ ਪਏ ਹੋਏ ਆਪਣੇ, ਉਸ ਤੋਂ ਬਾਅਦ ਜਿਹੜੀ ਗ੍ਰਾਂਟ ਉਹ ਆਪ ਦੇ ਕੇ ਜਾਣਗੇ। ਤੁਸੀਂ ਵੀ ਅਹ, ਫਿਰ ਰਾਤ ਨੂੰ ਵੀ ਡਿੱਗੇ, ਫਿਰ ਖੋਰੇ
ਸਤਿ ਸ਼੍ਰੀ ਅਕਾਲ। ਅੱਛਾ। ਕੀ ਹਾਲ ਚਾਲ?
ਠੀਕ ਹੈ ਬੇਟਾ, ਠੀਕ ਹੈ।
ਕਿਹੜੀ ਡਿੱਗੀ ਆ?
ਬੇਟਾ ਆਹ ਡਿੱਗਿਆ।
ਅੱਛਾ।
ਦੋ ਕਮਰੇ ਸੀ ਇੱਥੇ।
ਅੱਛਾ।
ਬਾਥਰੂਮ ਬੂਥਰੂਮ ਵੀ।
ਅੱਛਾ।
ਬਸ ਮਸਾਂ ਹੀ ਬਚੇ ਆ ਇੱਥੋਂ।
ਨਾ ਸੱਟ ਸੁੱਟ ਤਾਂ ਨੀ ਲੱਗੀ ਕਿਸੇ ਦੇ?
ਨਹੀਂ, ਬਚਤ ਹੋ ਗਈ ਬਸ।
ਚਲ ਠੀਕ।
ਹਾਂਜੀ ਹਾਂਜੀ।
ਬਾਥਰੂਮ ਬੂਥਰੂਮ ਡਿੱਗਿਆ, ਆਲਾ ਫੜ ਮਾਤਾ ਤੂੰ ਪਵਾ ਲਈ ਮੈਂ ਆਪਦਾ ਜੋ ਵੀ ਹੈਗਾ।
ਠੀਕ, ਮਿਹਰਬਾਨੀ।
ਸ਼ੈਡ should ਪਾ ਲਓ, ਉਹਨਾਂ ਚਿਰ ਕਵਰ ਕਰ ਲਓ, ਹਨਾ। ਠੀਕ।
ਚਲ ਠੀਕ।
ਇਹਨਾਂ ਦਾ ਕੀ ਹੈ?
ਇਹਨਾਂ ਦਾ ਜੀ ਆ ਜਿਹੜਾ ਮਕਾਨ ਨੇ ਡਿੱਗਿਆ ਸੀ।
ਨਹੀਂ ਨਹੀਂ, ਇਹ ਰਹਿੰਦਾ ਇੱਥੇ?
ਹਾਂਜੀ, ਇੱਥੇ ਰਹਿੰਦੇ ਜੀ। ਆ ਜਿਹੜੀ ਝੁੱਗੀ ਪਾਈ ਹੋਈ ਇਹਨਾਂ ਰਹਿੰਦੇ ਜੀ।
ਦੇਖੋ ਤੁਸੀਂ।
ਆ ਚੱਲ ਚੱਲ ਦੇਖਾਂ। ਚੱਲ।
ਇੱਕ ਨਾ ਜੀ ਇਸ ਬੰਦੇ ਨੇ ਹਾਂਜੀ।
ਅੱਛਾ, ਇਕੱਲਾ ਹੀ ਰਹਿੰਦਾ? ਅੱਛਾ।
ਬੱਚੇ ਹੈਗੇ ਜੀ, ਬਾਹਰ ਹੈਗੇ ਜੀ।
ਮੁੰਡਾ ਬਹੂ ਹੈ, ਕਿਰਾਏ ਤੇ ਰਹਿੰਦੇ।
ਤੇ ਮੁੰਡਾ ਸਹਾਇਤਾ ਨਹੀਂ ਕਰਦਾ?
ਨਹੀਂ, ਉਹ ਕਨੈਕਟਰ ਹੀ ਕਰਦਾ ਜੀ।
ਉਹ ਬੱਚੇ ਹੀ ਹੈਗੇ।
ਨਹੀਂ ਫਿਰ
ਤੇਰਾ ਮਕਾਨ ਹੈ? ਹਾਂਜੀ, ਮੇਰਾ। ਤੂੰ ਦੱਸ।
ਉਹ ਕਨੈਕਟਰ ਲੱਗਿਆ ਹੋਇਆ ਜੀ ਮੁੰਡਾ।
ਅੱਛਾ, ਨਹੀਂ ਮੁੰਡਾ ਕਿੱਥੇ ਰਹਿੰਦਾ?
ਉਹ ਇੱਥੇ ਲੋਕਲ ਰਹਿੰਦਾ ਜੀ।
ਤੇ ਉਹ ਘਰੇ ਨਹੀਂ ਰੱਖਦਾ ਤੈਨੂੰ?
ਹਾਂਜੀ।
ਘਰੇ ਨਹੀਂ ਰੱਖਦਾ ਉੱਥੇ?
ਉਹ ਮੇਰੇ ਕੋਲ ਰਹਿੰਦਾ ਇਕੱਲਾ ਇਕੱਲਾ, ਇੱਕੋ ਮੁੰਡਾ ਜੀ।
ਅੱਛਾ, ਨਹੀਂ ਉੱਥੇ ਨਹੀਂ ਰਹਿੰਦੇ ਤੁਸੀਂ?
ਨਹੀਂ, ਇੱਥੇ।
ਇੱਥੇ ਗੱਲ ਇੱਥੇ ਰਹਿੰਦਾ, ਪੱਕੀ ਗੱਲ ਹੈ?
ਇੱਥੇ ਆ ਜਾਓ ਬਸ ਇੱਥੇ।
ਤੇਰੇ ਤੇ ਵਿਸ਼ਵਾਸ ਕਰ ਲਿਆ ਮੈਂ।
ਤੇ ਵਿਸ਼ਵਾਸ ਆ ਇੱਥੇ।
ਆਲਾ ਪਾ ਲਾ ਆਪਦਾ ਸ਼ੈਡ।
ਗਲਤ ਕੰਮ ਤਾਂ ਨਹੀਂ ਕਰਦਾ ਨਾ?
ਹਾਂ।
ਮੇਰੀ ਗੱਲ ਸੁਣੋ, ਇੱਕ ਸੱਚੀ ਇੱਕ ਗੱਲ ਹੋਰ ਦੱਸ ਦਿੰਦਾ, ਇੱਥੇ ਸ਼ੈੱਡ ਪੈਣਾ ਚਾਹੀਦਾ ਵੀਰੇ, ਜ਼ਿੰਮੇਵਾਰੀ ਮੇਰੀ ਜ਼ਿੰਮੇਵਾਰੀ ਹੈ, ਸ਼ੈੱਡ ਇੱਥੇ ਪੈਣਾ ਚਾਹੀਦਾ, ਠੀਕ ਹੈ ਨਾ?
ਮੈਂ ਦੇਖਣਾ ਆ ਕੇ ਫਿਰ। ਇਹ ਦੇਖ ਲੈ ਹੁਣ ਤੂੰ ਆਪਦਾ। ਹਾਂ।
ਜਦੋਂ ਆਉਣਾ ਸ਼ੈੱਡ ਪਿਆ ਹੋਣਾ ਚਾਹੀਦਾ।
ਨਸ਼ਾ ਨੁਸ਼ਾ ਨਹੀਂ ਕਰਨਾ।